ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਜਦੋਂ ਮਨਮਰਜ਼ੀ ਕਰਨ ਤਾਂ ਇਹਨਾਂ ਮਨਮਰਜ਼ੀਆਂ ਦੇ ਖਿਲਾਫ ਇੱਕ ਵੱਡਾ ਗੁੱਸਾ ਪੰਜਾਬ ਦੇ ਲੋਕਾਂ ਵਿੱਚ ਹੁੰਦਾ ਹੈ। ਹੁਣ ਗੁੱਸਾ ਪੰਜਾਬ ਦੇ ਲੋਕਾਂ ਦਾ ਕੇਂਦਰ ਸਰਕਾਰ ਪ੍ਰਤੀ, ਭਾਜਪਾ ਪ੍ਰਤੀ ਦਿਖਾਈ ਦੇ ਰਿਹਾ। ਇਹ ਗੁੱਸਾ ਇਸ ਕਰਕੇ ਦਿਖਾਈ ਦੇ ਰਿਹਾ ਕਿ ਜਿਹੜੀ ਦਾਅਵੇਦਾਰੀ ਪੰਜਾਬ ਦੇ ਲੋਕ ਕਰਦੇ ਆ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਚਾਹੇ ਪਾਣੀਆਂ ਦਾ ਮੁੱਦਾ ਹੈ, ਚਾਹੇ ਫੈਡਰਲ ਢਾਂਚੇ ਨੂੰ ਲੈ ਕੇ ਜਦੋਂ ਪੰਜਾਬ ਦੇ ਲੋਕ ਗੱਲ ਕਰਦੇ ਆ ਤਾਂ ਅਕਸਰ ਹੀ ਪੰਜਾਬ ਦੇ ਨਾਲ ਹੋ ਰਹੇ ਧੱਕੇ ਦੀ ਗੱਲ ਵੀ ਹੁੰਦੀ ਹੈ। ਚਾਹੇ ਪੰਜਾਬ ਪੁਨਰਗਠਨ ਐਕਟ ਦੇ ਤਹਿਤ ਵੰਡ ਕੀਤੀ ਗਈ ਪਾਣੀਆਂ ਦੀ, ਰਾਜਧਾਨੀ ਨੂੰ ਲੈ ਕੇ ਜਾਂ ਤਮਾਮ ਹੋਰ ਮੁੱਦਿਆਂ ਦੇ ਆਧਾਰ ਤੇ ਵੰਡ ਦਿਖਾਈ ਦਿੰਦੀ ਹੈ, ਤਾਂ ਪੰਜਾਬ ਦੇ ਲੋਕ ਅਕਸਰ ਗੁੱਸੇ ਦੇ ਵਿੱਚ ਦਿਖਾਈ ਦਿੰਦੇ ਆ। ਤਾਂ ਹੁਣ ਪੰਜਾਬ ਦੇ ਲੋਕ ਗੁੱਸੇ ਵਿੱਚ ਕਿਉਂ ਆਏ ਆ? ਉਹ ਇਸ ਕਰਕੇ ਆਏ ਆ ਕਿ ਸੰਵਿਧਾਨ ਦੀ ਧਾਰਾ ਇੱਕ ਸੌ ਇਕੱਤੀ ਦੇ ਨਾਲ ਛੇੜਛਾੜ ਕੀਤੀ ਜਾਣੀ ਹੈ ਤੇ ਰਾਜਧਾਨੀ ਦੀ ਜਿਹੜੇ ਦਾਅਵੇਦਾਰੀ ਕੀਤੀ ਜਾ ਰਹੀ ਹੈ, ਉਹ ਦਾਅਵੇਦਾਰੀ ਵੀ ਖੁੱਸਦੀ ਵਿਖਾਈ ਦੇ ਰਹੀ ਹੈ ਪੰਜਾਬ ਦੇ ਲੋਕਾਂ ਨੂੰ। ਤੇ ਜਦੋਂ ਪੰਜਾਬ ਦੇ ਲੇਖਕਾਂ ਦੇ ਵਿੱਚ, ਸਿਆਸਤਦਾਨਾਂ ਵੱਲੋਂ ਜਾਂ ਆਮ ਲੋਕਾਂ ਵੱਲੋਂ ਹੁਣ ਉਸ ਛੇੜਛਾੜ ਦੇ ਖਿਲਾਫ ਜਦੋਂ ਰਾਜਧਾਨੀ ਖੁੱਸ ਜਾਣੀ ਹੈ ਤਾਂ ਇੱਕ ਵੱਡਾ ਗੁੱਸਾ ਕੇਂਦਰ ਸਰਕਾਰ ਪ੍ਰਤੀ ਦਿਖਾਈ ਦੇ ਰਿਹਾ। ਇਸ ਗੁੱਸੇ ਨੂੰ ਲੈ ਕੇ ਕੇਂਦਰ ਸਰਕਾਰ ਨੇ ਇੱਕ ਹੋਰ ਯੂ ਟਰਨ ਲਿਆ। ਇਸ ਤੋਂ ਪਹਿਲਾਂ ਵੀ ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਯੂ ਟਰਨ ਲਿਆ ਸੀ। ਤਾਂ ਤਮਾਮ ਗੱਲਾਂ ਦਾ ਜੇ ਜ਼ਿਕਰ ਕਰ ਲਈਏ ਕਿ ਆਖਰ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਨੂੰ ਇਹ ਯੂ ਟਰਨ ਕਿਉਂ ਲੈਣੇ ਪੈਂਦੇ ਆ, ਕੀ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਦੇ ਇਰਦ ਗਿਰਦ, ਸਿਆਸਤਦਾਨਾਂ ਦੇ ਇਰਦ ਗਿਰਦ ਕੁਝ ਅਜਿਹੇ ਲੋਕ ਉਹਨਾਂ ਨੂੰ ਸੁਜੈਸਟ ਅਜਿਹਾ ਕਰਦੇ ਆ ਕਿ ਉਹਨਾਂ ਨੂੰ ਕੁਝ ਅਜਿਹੇ ਫੈਸਲੇ ਲੈਣ ਤੋਂ ਬਾਅਦ ਯੂ ਟਰਨ ਲੈਣੇ ਪੈਂਦੇ ਆ। ਜਦੋਂ ਅਜਿਹੇ ਯੂ ਟਰਨ ਆ ਰਹੇ ਹੋਣ ਤਾਂ ਆਮ ਲੋਕ ਅਕਸਰ ਆਖਦੇ ਆ ਕਿ ਇਹ ਯੂ ਟਰਨ ਬੇਸ਼ੱਕ ਇਸ ਕਰਕੇ ਲਏ ਜਾ ਰਹੇ ਆ ਕਿ ਸਰਕਾਰਾਂ ਮਨਮਰਜ਼ੀਆਂ ਤੇ ਉਤਾਰੂ ਨੇ, ਸਰਕਾਰਾਂ ਸੱਤਾ ਵਿੱਚ ਆ ਕੇ ਦਾਦਾਗਿਰੀ ਕਰਦੀਆਂ ਨੇ। ਤਾਂ ਹੁਣ ਜਦੋਂ ਰਾਜਧਾਨੀ ਦਾ ਮੁੱਦਾ ਉੱਭਰਿਆ ਤਾਂ ਇਸ ਦਾ ਵੱਡਾ ਵਿਰੋਧ ਕੇਂਦਰ ਸਰਕਾਰ ਪ੍ਰਤੀ ਦਿਖਾਈ ਦਿੱਤਾ ਹੈ। ਹੁਣ ਭਾਜਪਾ ਦੀ ਜਿਹੜੀ ਸਥਿਤੀ ਹੈ ਉਹ ਬੜੀ ਹਾਸੋਹੀਣੀ ਦਿਖਾਈ ਦੇ ਰਹੀ ਹੈ। ਜਿਹੜੇ ਭਾਜਪਾ ਦੇ ਸਿਆਸਤਦਾਨ ਨੇ, ਜਿਹੜੇ ਭਾਜਪਾ ਦੇ ਵਿੱਚ ਲੋਕ ਵੱਖੋ ਵੱਖ ਸਿਆਸੀ ਪਾਰਟੀਆਂ ਨੂੰ ਛੱਡ ਕੇ ਗਏ, ਉਹ ਗਏ ਤਾਂ ਇਸ ਕਰਕੇ ਸੀ ਕਿ ਪੰਜਾਬ ਦੇ ਵਿੱਚ ਉਹ ਭਾਜਪਾ ਲਈ ਕੋਈ ਚੰਗੀ ਜ਼ਮੀਨ ਨੂੰ ਸਿਰਜ ਸਕਣ, ਵੀਹ ਸੌ ਸਤਾਈ ਦੇ ਵਿੱਚ ਉਹ ਲੋਕਾਂ ਦੇ ਵਿੱਚ ਮੂੰਹ ਦਿਖਾਣ ਜੋਗੇ ਹੋ ਜਾਣ, ਜਿਸ ਦੇ ਵਿੱਚ Capatainamrindersingh ਗਏ, ਸੁਨੀਲ ਜਾਖੜ ਗਏ, ਬਹੁਤ ਸਾਰੇ ਲੋਕਾਂ ਦਾ ਜੇ ਜ਼ਿਕਰ ਕਰ ਲਈਏ ਤਾਂ ਉਹਨਾਂ ਦੀ ਇੱਕ ਵੱਡੀ ਲੌਬੀ ਕਾਂਗਰਸ ਚੋਂ ਨਿਕਲ ਕੇ ਭਾਜਪਾ ਦੇ ਵਿੱਚ ਇਸ ਕਰਕੇ ਗਈ ਸੀ ਕਿ ਉਹ ਭਾਜਪਾ ਨੂੰ ਲੀਡ ਕਰ ਸਕੇ। ਪਰ ਅੱਜ ਉਹੀ ਲੋਕ ਜਿਹੜੇ ਭਾਜਪਾ ਦੇ ਕੇਂਦਰ ਦੇ ਫੈਸਲੇ ਨੇ ਉਹਦੇ ਉਲਟ ਦਿਖਾਈ ਦੇ ਰਹੇ ਆ। ਉਹਨਾਂ ਦੀਆਂ ਦੋਨੇ ਲੱਤਾਂ ਉਹਨਾਂ ਬੇੜੀਆਂ ਦੇ ਵਿੱਚ ਦਿਖਾਈ ਦੇ ਰਹੀਆਂ ਕਿ ਹੁਣ ਉਹ ਡੁੱਬਣ ਕਿਨਾਰੇ ਦਿਖਾਈ ਦੇ ਰਿਹਾ, ਤੇ ਉਹਨਾਂ ਨੂੰ ਇਹ ਗੱਲ ਇਸ ਕਰਕੇ ਕਹਿਣੀ ਪੈ ਰਹੀ ਹੈ। ਸੁਨੀਲ ਜਾਖੜ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਭਰਮ ਨੇ ਉਹ ਦੂਰ ਕਰ ਲਏ ਜਾਣਗੇ। ਵੈਸੇ ਵੀ ਜਿਹੜੇ ਕੇਂਦਰ ਤੋਂ ਨਿਕਲੇ ਹੋਏ ਹੁਕਮ ਜਾਂ ਆਦੇਸ਼ ਹੋਣ, ਉਹ ਭਾਜਪਾ ਜਿਹੜੀ ਪੰਜਾਬ ਦੀ ਵਿੱਚ ਲੀਡ ਕਰਨਾ ਚਾਹੁੰਦੀ ਹੈ, ਜਿਹੜੀ ਭਾਜਪਾ ਜਿਹੜੀ ਹੈ ਅੱਗੇ ਵਧਣਾ ਚਾਹੁੰਦੀ ਹੈ, ਉਹਨਾਂ ਲਈ ਅਨੇਕਾਂ ਮੁਸ਼ਕਲਾਂ ਜਿਹੜੀਆਂ ਨੇ ਉਹ ਦਿਖਾਈ ਦੇ ਰਹੀਆਂ। ਕਿਉਂਕਿ ਸੁਨੀਲ ਜਾਖੜ ਨੇ ਜਿਹੜਾ ਜ਼ਿਕਰ ਕੀਤਾ ਕਿ ਜਿਹੜੇ ਸਾਰੇ ਭਰਮ ਦੂਰ ਕਰ ਲਏ ਜਾਣਗੇ, ਤਾਂ ਜਿਸ ਤਰ੍ਹਾਂ ਕਿਸਾਨੀ ਮੁੱਦਿਆਂ ਨੂੰ ਲੈ ਕੇ ਵੀ ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਐਂਟਰੀ ਦੇਖ ਲਈ ਜਾਵੇ ਤਾਂ ਉਹਨਾਂ ਦੀ ਸਥਿਤੀ ਇਸ ਤਰ੍ਹਾਂ ਦੀ ਬਣ ਗਈ ਸੀ ਕਿ ਉਹ ਕੇਂਦਰ ਦੇ ਨਾਲ ਖੜਨ ਜਾਂ ਪੰਜਾਬ ਦੇ ਲੋਕਾਂ ਦੇ ਨਾਲ ਖੜਨ। ਜਦੋਂ ਕੇਂਦਰ ਵੱਲੋਂ ਅਜਿਹੇ ਫੈਸਲੇ ਆ ਰਹੇ ਹੋਣ ਤਾਂ ਸੁਭਾਵਿਕ ਹੈ ਕਿ ਪੰਜਾਬ ਭਾਜਪਾ ਲਈ ਵੱਡੀ ਚੁਣੌਤੀ ਬਣ ਜਾਂਦੀ ਹੈ। ਤੇ ਭਾਜਪਾ ਦੇ ਬਹੁਤ ਸਾਰੇ ਜਿਹੜੇ ਲੀਡਰ ਹੈ, ਚਾਹੇ ਉਹ ਕੈਪਟਨ ਲੌਬੀ ਦੇ ਹੈ, ਚਾਹੇ ਸੁਨੀਲ ਜਾਖੜ ਲੌਬੀ ਦੇ ਹੈ, ਚਾਹੇ ਅਸ਼ਵਨੀ ਸ਼ਰਮਾ ਲੌਬੀ ਦੇ ਹੈ, ਤਾਂ ਉਹਨਾਂ ਲਈ ਸਥਿਤੀ ਜਿਹੜੀ ਹੈ ਉਹ ਇਸ ਢੰਗ ਦੀ ਬਣ ਗਈ ਹੈ ਕਿ ਉਹ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿੰਦੇ। ਅੰਦਰੋਂ ਅੰਦਰੀ ਅਜਿਹੀਆਂ ਗੱਲਾਂ ਵੀ ਕਰਦੇ ਆ ਕਿ ਸਾਡੀ ਚਲਦੀ ਕਿੱਥੇ ਹੈ। ਤਾਂ ਅਜਿਹੀਆਂ ਗੱਲਾਂ ਦਾ ਜ਼ਿਕਰ ਉਹ ਇਸ ਕਰਕੇ ਕਰਦੇ ਆ ਕਿ ਕੇਂਦਰ ਵਿੱਚ ਹੋ ਰਹੇ ਪੰਜਾਬ ਪ੍ਰਤੀ ਫੈਸਲਿਆਂ ਨੂੰ ਜੇ ਦੇਖੀਏ ਤਾਂ ਉਹਨਾਂ ਦੀ ਕਿਤੇ ਵੀ ਰਾਏ ਨਹੀਂ ਲਈ ਜਾਂਦੀ। ਇਸ ਕਰਕੇ ਜਿਹੜੀ ਸਥਿਤੀ ਹੈ ਉਹ ਪੰਜਾਬ ਦੇ ਵਿੱਚ ਭਾਜਪਾ ਨੂੰ ਜਿਹੜੀ ਹੈ ਉਹ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਨਜ਼ਰ ਆ ਰਹੀ ਹੈ। ਜੇ ਹੁਣ ਸੱਤਾ ਵਿੱਚ ਰਹਿਣ ਵਾਲੇ ਲੋਕਾਂ ਦੀ ਮਨਮਰਜ਼ੀ ਦਾ ਜ਼ਿਕਰ ਕਰ ਲਈਏ, ਪਹਿਲਾਂ ਬੀਬੀਐਮ ਦੀ ਨੁਮਾਇੰਦਗੀ ਦਾ ਮਸਲਾ ਚੱਲਿਆ, ਫਿਰ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚ ਜਿਹੜੀ ਚੇਅਰਮੈਨੀ ਨੂੰ ਲੈ ਕੇ ਵੱਡਾ ਵਿਵਾਦ ਦਿਖਾਈ ਦਿੱਤਾ, ਸੀਐਸ ਦੀ ਤੈਨਾਤੀ ਜਿਹੜੀ ਹੈ ਉਹ ਭਾਖੜਾ ਤੇ ਦਿਖਾਈ ਦਿੱਤੀ। ਪੰਜਾਬ ਦੇ ਮੁੱਖ ਮੰਤਰੀ ਦੀ ਜੇ ਭੂਮਿਕਾ ਦੀ ਗੱਲ ਕਰ ਲਈਏ ਤਾਂ ਉਹ ਵੀ ਸਵਾਲਾਂ ਦੇ ਕਟਹਿਰੇ ਵਿੱਚ ਹੈ ਕਿ ਆਖਰ ਕੇਂਦਰ ਨੂੰ ਜਿਸ ਤਰ੍ਹਾਂ ਦੇ ਜਵਾਬ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਸਿਆਸਤਦਾਨਾਂ ਨੂੰ ਦੇਣੇ ਚਾਹੀਦੇ ਆ, ਉਹ ਕਿਤੇ ਵੀ ਦਿਖਾਈ ਨਹੀਂ ਦਿੰਦੇ। ਜਿਸ ਤਰ੍ਹਾਂ ਪਹਿਲਾਂ ਬੀਐਸਐਫ ਦਾ ਮੁੱਦਾ ਵੀ ਜਿਹੜਾ ਸੀ ਉਹ ਸਾਹਮਣੇ ਆਇਆ ਸੀ ਕਿ ਬੀਐਸਐਫ ਦਾ ਪੰਜਾਹ ਮੀਟਰ ਦਾ ਜਿਹੜਾ ਘੇਰਾ ਬਾਰਡਰ ਏਰੀਏ ਦੇ ਆਲੇ ਦੁਆਲੇ ਵਧਾ ਦਿੱਤਾ ਗਿਆ, ਉਸ ਉੱਤੇ ਵੀ ਪੰਜਾਬ ਦੇ ਵਿੱਚ ਇੱਕ ਵੱਡੀ ਚੁੱਪ ਪਸਰੀ ਵਿਖਾਈ ਦਿੱਤੀ ਸੀ। ਤੇ ਹੁਣ ਜਦੋਂ ਪੰਜਾਬ ਦੇ ਅਧਿਕਾਰਾਂ ਦੀ ਗੱਲ ਆਵੇ, ਪੰਜਾਬ ਦੇ ਮਸਲਿਆਂ ਦੀ ਗੱਲ ਆਵੇ, ਤਾਂ ਹਰ ਸਿਆਸੀ ਪਾਰਟੀ ਫਰੰਟ ਫੁੱਟ ਤੇ ਆ ਕੇ ਇਸ ਕਰਕੇ ਕੇਂਦਰ ਦਾ ਵਿਰੋਧ ਕਰ ਰਹੀ ਹੈ ਕਿ ਵੀਹ ਸੌ ਸਤਾਈ ਦੇ ਮੱਦੇਨਜ਼ਰ ਉਹਨਾਂ ਸਿਆਸੀ ਪਾਰਟੀਆਂ ਨੂੰ ਵੱਡੇ ਖਮਿਆਜੇ ਜਿਹੜੇ ਆ ਭੁਗਤਣੇ ਪੈ ਸਕਦੇ ਆ। ਖੈਰ, ਹੁਣ ਕੇਂਦਰ ਸਰਕਾਰ ਦੇ ਗ੍ਰਹਿ ਵਿਭਾਗ ਵੱਲੋਂ ਇੱਕ ਟਵੀਟ ਆਇਆ ਤਾਂ ਇੱਕ ਸੰਦੇਸ਼ ਪੰਜਾਬ ਦੇ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਕੁਝ ਵੀ ਅਜਿਹੀ ਛੇੜਛਾੜ ਨਹੀਂ ਕੀਤੀ ਜਾ ਰਹੀ ਜਿਸ ਦੇ ਨਾਲ ਜਿਹੜੀ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਉਹ ਖੁੱਸਦੀ ਹੋਵੇ। ਤਾਂ ਬੇਸ਼ੱਕ ਸੰਵਿਧਾਨ ਦੇ ਬਿੱਲਾਂ ਨੂੰ ਲੈ ਕੇ ਜਦੋਂ ਸੈਸ਼ਨ ਲੱਗਣਾ ਹੈ, ਉਸ ਤੇ ਬਹਿਸ ਵੀ ਹੋਣੀ ਹੈ, ਉਹ ਬਿੱਲ ਲਿਆਂਦੇ ਵੀ ਜਾਣੇ ਹੈ। ਵੱਡਾ ਬਹੁਮਤ ਕੇਂਦਰ ਦੇ ਵਿੱਚ ਰਹਿਣ ਵਾਲੀ ਸਰਕਾਰ ਦੇ ਕੋਲੇ ਹੈ, ਤਾਂ ਬਹੁਤ ਸਾਰੇ ਬਿੱਲ ਮਤੇ ਜਿਹੜੇ ਆ ਉਹ ਪਾਸ ਕਰ ਲਏ ਜਾਂਦੇ ਆ, ਪਰ ਉਹ ਜਿਹੜੇ ਮਤੇ ਜਾਂ ਫੈਸਲੇ ਨੇ ਜਦੋਂ ਸਰਕਾਰਾਂ ਥੋਪਣ ਦੀ ਕੋਸ਼ਿਸ਼ ਕਰਨ ਤਾਂ ਸੁਭਾਵਿਕ ਹੈ ਕਿ ਇੱਕ ਵੱਡਾ ਗੁੱਸਾ ਲੋਕਾਂ ਦੇ ਵਿੱਚ ਦਿਖਾਈ ਦਿੰਦਾ। ਤੇ ਹੁਣ ਜਿਸ ਸੰਵਿਧਾਨ ਦੇ ਵਿੱਚ ਸੋਧ ਕਰਨ ਦੀ ਗੱਲ, ਜਿਸ ਦੇ ਨਾਲ ਰਾਜਧਾਨੀ ਦਾ ਖੁੱਸ ਜਾਣ ਦੀ ਗੱਲ ਦਾ ਜ਼ਿਕਰ ਹੋ ਰਿਹਾ ਸੀ, ਤਾਂ ਪੰਜਾਬ ਦੇ ਸਿਆਸਤਦਾਨਾਂ ਨੇ, ਲੇਖਕਾਂ ਨੇ, ਤਾਂ ਬਹੁਤ ਸਾਰੇ ਹੋਰ ਅਜਿਹੇ ਲੋਕ ਜਿਨ੍ਹਾਂ ਵਿੱਚ ਕਿਸਾਨ ਵੀ ਸ਼ਾਮਲ ਹੈ, ਉਹ ਵੀ ਵਿਰੋਧ ਕਰਦੇ ਨਜ਼ਰ ਆ ਰਿਹਾ ਕਿ ਕੇਂਦਰ ਜਿਸ ਤਰ੍ਹਾਂ ਉਹਨਾਂ ਦੀ ਨਬਜ ਨੂੰ ਟੋਹ ਰਿਹਾ ਹੈ ਜਾਂ ਕੇਂਦਰ ਅਜਿਹੇ ਫੈਸਲੇ ਲੈ ਕੇ ਥੋਪਣਾ ਚਾਹੁੰਦਾ ਹੈ, ਤਾਂ ਇਹ ਦਾਦਾਗਿਰੀ ਨੂੰ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ, ਕਿਉਂਕਿ ਪਹਿਲਾਂ ਵੀ ਖੇਤੀ ਦੇ ਕਾਲੇ ਕਾਨੂੰਨਾਂ ਵੇਲੇ ਵੀ ਕੇਂਦਰ ਸਰਕਾਰ ਨੂੰ ਗੋਡੇ ਭਾਰ ਹੋਣਾ ਪਿਆ ਸੀ, ਤੇ ਜਦੋਂ ਹੁਣ ਅਜਿਹੇ ਫੈਸਲੇ ਥੋਪਣ ਦਾ ਜ਼ਿਕਰ, ਜਦੋਂ ਮਨ ਮਰਜ਼ੀ ਦਾ ਜ਼ਿਕਰ ਆ ਰਿਹਾ ਹੋਵੇ, ਤਾਂ ਲੋਕ ਚਰਚਾ ਕਰਦੇ ਨਜ਼ਰ ਆ ਰਿਹਾ ਕਿ ਜਿਹੜੇ ਯੂ ਟਰਨ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਵੱਲੋਂ ਲਏ ਜਾਂਦੇ ਆ, ਇਹ ਥੁੱਕ ਕੇ ਚੱਟਣ ਦੇ ਬਰਾਬਰ ਹੈ, ਤੇ ਬਾਰ-ਬਾਰ ਸੱਤਾ ਵਿੱਚ ਲਏ ਜਾ ਰਹੇ ਅਜਿਹੇ ਯੂ ਟਰਨ ਇਹ ਦਰਸਾ ਰਿਹਾ ਹੈ ਕਿ ਸਿਆਸਤਦਾਨ ਕਿਸ ਤਰ੍ਹਾਂ ਥੁੱਕ ਕੇ ਚੱਟਦੇ ਨਜ਼ਰ ਆ ਰਹੇ ਆ। ਤਾਂ ਜਿਸ ਦਾ ਜ਼ਿਕਰ ਜਿਵੇਂ ਆਪਾਂ ਕੀਤਾ ਕਿ ਖੇਤੀ ਦੇ ਕਾਲੇ ਕਾਨੂੰਨਾਂ ਵੇਲੇ ਇੱਕ ਸੰਘਰਸ਼ ਦਿਖਾਈ ਦਿੱਤਾ ਸੀ, ਉਸ ਸਮੇਂ ਵੀ ਵੋਟਾਂ ਵੀ ਦਿਖਾਈ ਦਿੱਤੀਆਂ ਜਦੋਂ ਸਿਆਸਤਦਾਨਾਂ ਨੇ ਸੱਤਾ ਵਿੱਚ ਰਹਿਣ ਲਈ, ਜਦੋਂ ਕੇਂਦਰ ਵਿੱਚ ਤੀਜੀ ਵਾਰ ਆਉਣ ਲਈ ਸਰਕਾਰ ਨੂੰ ਅਜਿਹੀ ਕਸ਼ਮਕਸ਼ ਕਰਨੀ ਪੈਣੀ ਸੀ, ਕਿਉਂਕਿ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਲੈ ਕੇ ਜਿਹੜਾ ਗੁੱਸਾ ਸੀ ਉਹ ਦੇਸ਼ ਭਰ ਦੇ ਵਿੱਚ ਸੀ, ਉਹ ਪੰਜਾਬ ਦੇ ਕਿਸਾਨਾਂ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਸੀ ਉਸ ਨੂੰ ਲੈ ਕੇ ਸੀ, ਤੇ ਇਹ ਵੀ ਚਰਚਾ ਬਣੀ ਸੀ ਕਿ ਕੇਂਦਰ ਵਿੱਚ ਰਹਿਣ ਵਾਲੀ ਸਰਕਾਰ ਨੂੰ ਇਸ ਦਾ ਖਮਿਆਜਾ ਭੁਗਤਣਾ ਪੈ ਸਕਦਾ। ਪਰ ਕੇਂਦਰ ਸਰਕਾਰ ਨੇ ਉਸ ਸਮੇਂ ਵੀ ਖੇਤੀ ਦੇ ਕਾਲੇ ਕਾਨੂੰਨਾਂ ਦੇ ਮਸਲੇ ਤੇ ਯੂ ਟਰਨ ਲਿਆ ਤੇ ਉਸ ਦਾ ਫਾਇਦਾ ਵੀ ਸਰਕਾਰ ਨੂੰ ਮਿਲਿਆ, ਤੇ ਉਹ ਤੀਜੀ ਵਾਰ ਭਾਜਪਾ ਜਿਹੜੀ ਹੈ ਉਹ ਤੀਜੀ ਵਾਰ ਸਰਕਾਰ ਬਣਾਉਣ ਵਿੱਚ ਕਾਮਯਾਬ ਰਹੀ। ਤੇ ਹੁਣ ਜਿਸ ਤਰ੍ਹਾਂ ਪੰਜਾਬ ਦੇ ਮਸਲਿਆਂ ਪ੍ਰਤੀ ਨਬਜ ਟੋਹੀ ਜਾ ਰਹੀ ਹੈ, ਉਸ ਨੂੰ ਲੈ ਕੇ ਜਿਹੜਾ ਕਿਤੇ ਨਾ ਕਿਤੇ ਵੱਡਾ ਗੁੱਸਾ ਨਜ਼ਰ ਆ ਰਿਹਾ।